ਤੇਈ ਜੁਲਾਈ ਦਾ ਮਾਹੌਲ ਬਿਲਕੁਲ ਸਾਫ਼ ਹੈਗਾ, ਬਾਰਿਸ਼ ਹੈ ਨਹੀਂ ਗੀ। ਆ ਦੇਖੋ, ਬਿਲਕੁਲ ਸੁਸਾਇਟੀ ਅੱਜ ਸੁੱਕ ਚੱਲੀ। ਜੀਰਕਪੁਰ ਦੇ ਆਸੇ-ਪਾਸੇ ਜਿੰਨੀਆਂ ਵੀ ਥਾਵਾਂ, ਖਰੜ, chandigarh, ਖਾਸ ਮੋਹਾਲੀ, ਡੇਰਾਬੱਸੀ, ਜੀਰਕਪੁਰ, Panchkula ਜਾਂ ਮੰਨ ਲਓ ਪੰਜੌਰ ਲਾ ਲਓ, ਉੱਪਰ ਮੋਰਨੀ ਹਿੱਲ, ਇਹਨਾਂ ਥਾਵਾਂ 'ਤੇ ਬਾਰਿਸ਼ ਰੁਕ ਚੁੱਕੀ ਹੈਗੀ। ਮਾਹੌਲ ਜ਼ਰੂਰ ਆ, ਹੁਣ ਵੀ ਬੱਦਲਵਾਈ ਆ ਉੱਪਰ। ਆ ਦੇਖੋ, ਤਕਰੀਬਨ ਜਿਵੇਂ ਦਸ ਵਜੇ ਪਿਆ, ਦਸ ਵਜੇ ਤਾਂ ਧੁੱਪ ਚੜ੍ਹਨੀ ਚਾਹੀਦੀ ਇੱਥੇ ਪੂਰੀ, ਪਰ ਬੱਦਲਵਾਈ ਹੈਗੀ, ਸੂਰਜ ਜ਼ਰੂਰ ਹੈ ਨਹੀਂਗਾ, ਪਰ ਜਿਹੜੀ ਬਾਰਿਸ਼ ਆ, ਬਾਰਿਸ਼ ਰੁਕ ਚੁੱਕੀ ਆ। ਉੱਪਰ ਪਹਾੜਾਂ ਦੇ ਵਿੱਚ ਵੀ ਸੋਲਨ ਸਿਰਮੌਰ ਇੱਕ ਵਾਰੀ ਬਾਰਿਸ਼ ਬੰਦ ਹੋਈ ਵੀ ਹੈਗੀ, ਹੈ ਨਹੀਂ ਕੁਛ ਵੀ। ਆਉਣ ਵਾਲੇ ਦਿਨਾਂ 'ਚ ਛੱਬੀ ਸਤਾਈ ਤਰੀਕ ਨੂੰ ਹੈਗਾ ਗਾ ਦੁਬਾਰੇ ਚਾਂਸ ਤੇ, ਪਰ ਇੱਕ ਵਾਰ ਹੁਣ ਅੱਜ ਦੀ ਘੜੀ ਤੇਈ ਜੁਲਾਈ ਨੂੰ ਬੰਦ ਆ। ਇਹੋ ਜਿਹਾ ਮਾਹੌਲ ਆ ਕੁਝ। ਕਹਿਣ ਤੋਂ ਭਾਵ ਕੀ ਆ ਵੀ ਜਿਹੜੇ ਆਪਣੇ ਬਰਸਾਤੀ ਨਦੀਆਂ ਨਾਲੇ ਆ, ਇੱਕ ਵਾਰੀ ਪਹਾੜਾਂ ਦੇ ਵਿੱਚੋਂ ਪਾਣੀ ਆਉਣਾ ਬੰਦ ਹੋ ਗਿਆ। ਸੁਖਨਾ ਲੇਕ ਦਾ ਜਿਹੜਾ ਪਾਣੀ ਦਾ ਪੱਧਰ ਹੈਗਾ, ਉਹ ਬਹੁਤ ਨੇੜੇ ਹੈਗਾ, ਬਿਲਕੁਲ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨੇੜੇ ਲੱਗ ਚੁੱਕਿਆ, ਉਹ ਕੁਝ ਇੰਚ ਹੀ ਪਿੱਛੇ ਹੈਗਾ, ਪਰ ਉਹਦੇ ਵਿੱਚੋਂ ਪਾਣੀ ਛੱਡਦੇ ਨਹੀਂ ਹੈਗੇ। ਜਿਵੇਂ ਆਪਣਾ ਘੱਗਰ ਹੋ ਗਿਆ, ਮਾਰਕੰਡਾ ਹੋ ਗਿਆ, ਪਾਣੀ ਟੁੱਟ ਚੁੱਕਿਆ, ਬਿਲਕੁਲ ਹੈ ਨਹੀਂਗਾ, ਖਾਲੀ ਚੱਲ ਰਹੇ ਆ। ਉਹਨਾਂ ਦੇ ਕੱਦ ਕਾਠ ਮੁਤਾਬਕ ਖਾਲੀ ਮੰਨੋ। ਵੈਸੇ ਉਹ ਪਾਣੀ ਤਾਂ ਹੈਗਾ ਗਾ, ਚੱਲਦਾ ਹੈਗਾ, ਕੋਈ ਡਰ ਵਾਲੀ ਗੱਲ ਨਹੀਂ, ਕੁਛ ਨਹੀਂ ਹੈਗਾ ਗਾ। ਤੇਈ ਜੁਲਾਈ ਦਾ ਮਾਹੌਲ ਕੁਝ ਇਹੋ ਜਿਹਾ ਮਿੱਤਰੋ। ਜੇ ਕੋਈ ਗੱਲਬਾਤ ਹੋਈ ਤਾਂ ਮੈਂ ਦੁਬਾਰਾ ਦੱਸਣ ਦੀ ਕੋਸ਼ਿਸ਼ ਕਰੂੰਗਾ, ਨਹੀਂ ਬਸ ਤੁਸੀਂ ਸਮਝੋ ਵੀ ਮੌਸਮ ਸਾਫ਼ ਆ, ਜਿੰਨਾ ਚਿਰ ਵੀਡੀਓ ਪੈਂਦੀ ਨਹੀਂ ਓਨਾ ਚਿਰ ਕੁਛ ਨਹੀਂ ਹੈਗਾ। ਸਤਿ ਸ਼੍ਰੀ ਅਕਾਲ।